ਵੱਡਾ ਧਮਾਕਾ ਕਰਤਾ, ਕੱਪੜੇ ਦੀ ਕੱਟ ਪੂਰੀ ਦਾਂਗੇ। ਵੇਚਣ ਲਈ ਲੈਣਾ ਵੇਚਣ ਲਈ ਲੈ ਜਾਓ, ਘਰ ਲਈ ਲੈਣਾ ਘਰ ਲਈ ਲੈ ਜਾਓ, ਵਿਆਹ ਲਈ ਲੈਣਾ ਜਿੰਨਾ ਮਰਜ਼ੀ ਲੈ ਜਾਓ। 100 ਰੁਪਏ।
ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ 5 ਮੀਟਰ ਦਾ ਸੂਟ 5-500 'ਚ, ਬਾਬੇ ਦੀ ਹੱਟੀ ਤੋਂ ਲੈ ਜਾਓ 100 ਰੁਪਏ ਦਾ ਸੂਟ।
ਆ ਧਮਾਕੇ 200 ਰੁਪਏ ਦਾ ਸੂਟ।
ਉਹ ਦੇਖੋ ਆ ਵੀ 200 ਰੁਪਏ ਦਾ, ਮੈਂ ਗਾਰੰਟੀ ਲੈਣਾ ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ।
ਆ ਲਓ
ਦੁਕਾਨਦਾਰਾਂ ਨੂੰ ਝਟਕੇ ਵੀ ਲੱਗੀ ਜਾਂਦੇ, ਉਹ ਕਹਿੰਦੇ ਬਾਬਾ ਕਰੀ ਕੀ ਜਾਂਦਾ।
ਭਾਜੀ, ਕਰੀਏ ਜਾਂਦਾ ਜੀ, ਪਟਾਕੇ ਪਾਉਣੇ ਆ, ਭੈਣਾਂ ਭਰਾਵਾਂ ਦਾ ਫਾਇਦਾ ਕਰਾਉਣਾ।
ਉਹ
200 ਰੁਪਏ ਦਾ ਸੂਟ ਨਾ ਵਿਕਿਆ ਵਾਪਸ, ਨਾਲ ਦਿਮਾਗ ਤੇ ਬੋਝ ਨਹੀਂ ਪਾਉਣਾ।
ਦੇਖ ਬਾਜ਼ਾਰ ਨਾਲੋਂ।
ਭਾਜੀ ਆ ਲਓ ਕੈਮਰਿਕ ਦਾ ਸੂਟ, ਕੱਪੜਾ ਚੈੱਕ ਕਰੋ ਕੈਮਰਿਕ। ਉਹ ਬਾਜ਼ਾਰ 'ਚ 60 ਰੁਪਏ 70 ਰੁਪਏ ਮੀਟਰ ਮਿਲਦੀ ਆ।
ਹਾਂਜੀ ਜੀ,
ਆ ਚੱਕੋ ਬਾਬੇ ਦੀ ਹੱਟੀ ਤੇ 500 ਦੇ ਤਿੰਨ, 500 ਦੇ ਤਿੰਨ, ਕੱਪੜਾ ਮੀਟਰ ਨਾਪ ਕੇ 5 ਮੀਟਰ।
500 ਦੇ ਤਿੰਨ ਸੂਟ ਆ ਵੀ। ਉਹ
ਚਾਰਾਂ ਚੋਂ ਇੱਕ ਲੈ ਜਾਓ ਤਾਂ ਵੀ 225 ਦਾ, ਚਾਰ ਲੈ ਗਏ ਤਾਂ ਵੀ 225 ਦੇ। ਦੋ ਵਿਕ ਗਏ ਦੋ ਵਾਪਸ, ਤਿੰਨ ਵਿਕ ਗਏ ਇੱਕ ਵਾਪਸ। ਉਹ ਯਾਰ ਚਾਰ ਨਾ ਵਿਕੇ ਤਾਂ ਵੀ ਵਾਪਸ।
ਤੁਸੀਂ
ਸਭ ਤੋਂ ਵੱਡਾ ਫਾਇਦਾ, ਤੁਸੀਂ ਕੰਮ ਸਟਾਰਟ ਕਰਨਾ 20,000 ਨਾਲ, ਤੁਸੀਂ ਕਰਨਾ 50,000 ਨਾਲ। ਮੈਂ ਗਰੰਟੀ ਲੈ ਕੇ ਦਊਂ, ਤੁਸੀਂ ਸਿਰਫ ਪੈਸੇ ਕਮਾਉਣੇ ਆ। ਜਿਹੜਾ ਸੂਟ ਬਚ ਜੇ ਮੈਨੂੰ ਮੋੜ ਜੋ।
ਅੱਬਾ ਕਹਿੰਦੇ ਤੀਜੇ ਦਿਨ ਗੱਡੀ ਬਦਲਦਾ, ਕਦੇ ਫੋਰਚੂਨਰ ਕਦੇ ਥਾਰ, ਕਹਿੰਦੇ ਹੁਣ ਰੂਬੀਕੌਨ ਦੀ ਤਿਆਰੀ, ਕੋਈ ਕਹਿੰਦੇ ਡਿਫੈਂਡਰ ਬੁੱਕ ਕਰਾਤੀ।
ਆਏ ਸੱਚੀ, ਓਏ ਹੋਏ ਹੋਏ ਓਏ ਹੋਏ ਹੋਏ, ਕੀ ਬਾਤ ਹੈ।
ਇੱਕ ਤੁਸੀਂ ਰੁਪਈਏ ਵੀ ਦੋ ਦੋ ਕਮਾਉਣੇ ਸੂਟਾਂ 'ਚੋਂ, ਗੱਡੀਆਂ ਲੈ ਆਉਣੇ ਕਰੋੜਾਂ ਕਰੋੜਾਂ ਦੀਆਂ।
ਹਾਂ, ਉਹ ਬੈਂਕਾਂ ਦੀਆਂ ਮੇਰੀਆਂ ਨਹੀਂ ਹੈਗੀਆਂ। ਲੋ 700 800 ਰੁਪਏ ਦਾ ਸੂਟ, ਉਹ ਇੱਕ ਨਾਲ ਇੱਕ ਫ੍ਰੀ।
ਹਾਂਜੀ, ਉਹ ਬਾਬੇ ਨੂੰ ਪਾਣੀ ਪੂਣੀ ਪਿਲਾ ਦਿਓ ਭਰਾਵਾ, ਜਾਂ ਪਾਣੀ ਕੋਕ ਦੀ ਬੋਤਲ ਲਿਆਓ। ਇਹ ਨੁਕਸ ਪੈ ਗਿਆ ਕੋਈ ਨਾ ਕੋਈ, ਹੈਲ ਹੈਲ ਪੈ ਗਈ ਹੈਲ ਤੁਹਾਡੇ।
ਆ ਲੋ ਇੱਕ ਨਾਲ ਇੱਕ ਫ੍ਰੀ। ਉਹ ਕੋਈ ਨਹੀਂ, ਹਿੱਲ ਪਈ ਆ ਰੇਟਾਂ ਦੀ ਪਾਣ ਲੱਗਾ। ਆ ਚੱਕ 700 ਦੇ ਦੋ, 350 ਦਾ ਸੂਟ, 350 ਦਾ ਸੂਟ।
ਮੇਰੀ ਗੱਲ ਸੁਣ ਲਓ, ਦੇਣੇ ਪੈਣੇ ਆ ਤੁਸੀਂ। ਉਧਰ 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 ਦੇਖੋ, ਦੁਨੀਆ ਦੇਖਦੀ ਆ, ਦੁਨੀਆ ਦੇਖਦੀ ਆ।
ਉਹ ਭਾਜੀ 350 ਦਾ ਸੂਟ ਆ ਲੋ ਲੈ ਜਾਓ।
ਇਹ 1000 ਰੁਪਇਆ, 900, 800 ਏਦਾਂ ਰੇਟ ਆ ਬਾਜ਼ਾਰ 'ਚ।
350 ਦਾ ਸੂਟ ਦੇਤਾ। 425 ਦਾ ਸੂਟ 850 ਦੇ ਦੋ।
ਉਹ 2-2000 ਰੁਪਏ ਦੇ ਸੂਟ ਮਿਲਦੇ ਆ ਬਾਜ਼ਾਰ 'ਚ ਵੱਡੇ ਸ਼ੋਰੂਮਾਂ ਤੇ।
ਆਹ ਦੇਖੋ ਫਿਰ 425 ਚ ਕਰਤੇ ਬਾਬੇ ਦੀ ਹੱਟੀ ਨੇ।
ਲਓ ਆ ਦੇਖੋ, ਜਿਹੜਾ ਬਾਜ਼ਾਰ 'ਚ 2000 ਦਾ ਇੱਕ, ਬਾਬੇ ਦੀ ਹੱਟੀ ਤੋਂ ਲੈ ਜਾਓ 425 ਦਾ ਇੱਕ।
ਆ ਲੋ ਸਲਵਾਰ
ਤੁਸੀਂ
ਭਾਜੀ, ਇੱਕ ਨਾਲ ਇੱਕ ਫ੍ਰੀ ਪੂਰੀ ਦੁਕਾਨ, ਜਿਹੜਾ ਮਰਜੀ।
ਜਿਹੜਾ ਮਰਜ਼ੀ ਹੱਥ ਲੱਗ ਚੱਕ ਲਓ।
ਮੈਂ ਕਿਹਾ 10,000 ਵਾਲਾ ਲਓ, ਨਾਲ ਇੱਕ 10,000 ਵਾਲਾ ਫ੍ਰੀ,
ਅੱਛਾ, 10,000 ਦੇ ਸੂਟ ਨਾਲ 10,000 ਦਾ ਸੂਟ ਫ੍ਰੀ
5000 ਵਾਲਾ 5000 ਵਾਲਾ ਫ੍ਰੀ। ਸਟਾਂਪ ਪੇਪਰ ਤੇ ਲਿਖ ਕੇ ਗੱਲਾਂ ਨਹੀਂ ਕਰਦੇ।
ਜੀ।
ਆ ਲੈ ਜਾਓ, ਕੋਈ 800 ਹਜ਼ਾਰ ਦਾ ਨਹੀਂ, ਉਹ 1100 ਦੇ ਦੋ, 550 ਦਾ ਸੂਟ।
ਉਹ ਲੈ ਵੀ ਰੱਖੜੀ ਦਾ ਤਿਉਹਾਰ ਵੀ ਆ ਗਿਆ, ਆ ਲੈ ਜਾਓ ਰੱਖੜੀ ਦੇ ਵਧੀਆ ਵਧੀਆ ਸੂਟ, ਉਹ ਵੀ ਥੋੜੇ ਪੈਸਿਆਂ 'ਚ। ਉਹ ਜਿਹੜੇ ਬਾਜ਼ਾਰ 'ਚ ਮਿਲਦਾ 2000 ਦਾ ਇੱਕ ਸੂਟ, ਬਾਬੇ ਦੀ ਹੱਟੀ ਤੇ ਲੈ ਜਾਓ 2000 ਦੇ ਚਾਰ। ਕਿੰਨਾ ਕੰਮ ਆਹ ਦੇਖੋ, ਬਾਜੂ ਵਰਕ ਆਹ ਫਰੰਟ ਸਾਰਾ ਹੀ ਪੂਰਾ ਟੌਰ ਕਢਾਈ, ਉਹ ਪਹੁੰਚਿਆਂ ਦੇ ਵੀ ਕੰਮ। ਬਾਬਾ ਇਹ ਵੀ 500
ਇਹ ਵੀ 500, ਆ ਵੀ 500। ਇੱਕ ਨਾਲ ਦਾ 200 200 ਸੂਟ।
ਹਾਂਜੀ।
ਆਹ ਦੇਖੋ ਢੇਰੀਆਂ ਲੱਗੀਆਂ ਹੋਈਆਂ, ਇੱਥੇ ਗੱਲ ਖਤਮ ਨਹੀਂ ਹੁੰਦੀ। ਇੱਧਰ ਧਾਂਕਾਂ ਲੱਗੀਆਂ ਹੋਈਆਂ, ਮੈਂ ਕਿਹਾ ਪੌੜੀਆਂ ਵੀ ਭਰੀਆਂ ਹੋਈਆਂ, ਧਾਂਕਾਂ ਲੱਗੀਆਂ ਹੋਈਆਂ।
ਪੌੜੀਆਂ ਹੀ ਭਰਤੀਆਂ। ਉਹ ਯਾਰ
ਆਹ ਚੀਜ਼ਾਂ ਦੇਖੋ ਇੱਕ ਨਾਲ ਇੱਕ।
ਪੌੜੀਆਂ ਭਰਤੀਆਂ, ਲੌਬੀਆਂ ਭਰਤੀਆਂ, ਕਮਰੇ ਭਰਦੇ, ਟਰੱਕਾਂ ਦੇ ਟਰੱਕ।
ਭਾਜੀ ਇੱਕ ਨਾ ਇੱਕ ਫ੍ਰੀ। ਆ
ਲਓ ਜੀ, 4 ਦਿਨ, 4 ਦਿਨ, 4 ਦਿਨ ਬਾਬੇ ਦੀ ਹੱਟੀ ਦੇ 4 ਦਿਨ ਸੂਟਾਂ ਦੇ ਰੇਟਾਂ ਦੇ ਪੈਣਗੇ ਪਟਾਕੇ, ਜਿੱਥੇ ਸਾਨੂੰ 5-500 ਦੇ ਸੂਟ 100-100 ਰੁਪਏ ਚ ਮਿਲਣੇ ਆ, 1000 1000 ਦੇ ਸੂਟ 250-250, 300-300 ਮਿਲਣੇ ਆ। ਉਹ ਜਿਹੜੇ 15-1500 ਦੇ ਸੂਟ ਆ, ਬਾਬੇ ਦੀ ਹੱਟੀ ਦੇ 5-500 ਚ ਮਿਲਣੇ ਆ।
ਆ ਵੱਡਾ ਧਮਾਕਾ ਕਰਤਾ, ਕੱਪੜੇ ਦੀ ਕੱਟ ਪੂਰੀ ਦਾਂਗੇ। ਵੇਚਣ ਲਈ ਲੈਣਾ ਵੇਚਣ ਲਈ ਲੈ ਜਾਓ, ਘਰ ਲਈ ਲੈਣਾ ਘਰ ਲਈ ਲੈ ਜਾਓ, ਵਿਆਹ ਲਈ ਲੈਣਾ ਜਿੰਨਾ ਮਰਜ਼ੀ ਲੈ ਜਾਓ। 100 ਰੁਪਏ,
ਆ ਦੇਖੋ ਜੀ, ਜਿਹੜੇ ਬਾਜ਼ਾਰ 'ਚ 5 ਮੀਟਰ ਦਾ ਸੂਟ 5-500 'ਚ, ਬਾਬੇ ਦੀ ਹੱਟੀ ਤੋਂ ਲੈ ਜਾਓ 100 ਰੁਪਏ ਦਾ ਸੂਟ। ਉਹ 100 ਰੁਪਏ ਦਾ, 100 ਰੁਪਏ ਦਾ ਸੂਟ, ਸਿਰਫ 100 ਰੁਪਏ ਦਾ ਸੂਟ ਮਿਲਣਾ 4 ਦਿਨ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਆ ਜਾਓ, 5-500 ਦੇ ਸੂਟ ਲੈ ਜਾਓ 100-100 ਰੁਪਏ 'ਚ।
100 ਰੁਪਏ ਭਾਜੀ, 100 ਰੁਪਏ। ਆਹ ਦੇਖੋ ਭਾਜੀ, 100 ਰੁਪਏ ਦੇ ਪ੍ਰਿੰਟ ਦੇਖੋ ਤੁਸੀਂ, ਚੀਜ਼ਾਂ ਦੇਖੋ। 100 ਰੁਪਏ ਦਾ ਸੂਟ, ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ। ਆਹ ਚੱਕੋ ਜੀ, ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਵੱਡੇ ਫੇਰੇ ਕਰਾਂਗੇ। ਜਿਹੜਾ ਕੱਪੜਾ ਨਾ ਵਿਕਿਆ ਹੋ ਜਾਊਗਾ ਵਾਪਸੀ, ਟੈਨਸ਼ਨ ਵੀ ਲੈਣ ਦੀ ਲੋੜ ਨਹੀਂ, ਸੈੱਟ ਲੈਣ ਦੀ ਵੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ।
ਹਾਂਜੀ, ਜਿਹੜਾ ਬਾਜ਼ਾਰ 'ਚ ਲੈਣਾ 20,000 ਦਾ ਕੱਪੜਾ, ਗਰੰਟੀ, ਬਾਬੇ ਦੀ ਹੱਟੀ 7000 ਰੁਪਏ 'ਚ। 20,000 ਵਾਲਾ ਕੱਪੜਾ 7000 'ਚ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਬਾਜ਼ਾਰ ਨਾਲੋਂ।
ਭਾਜੀ ਆ ਲੋ ਕੈਮਰਿਕ ਦਾ ਸੂਟ, ਕੱਪੜਾ ਚੈੱਕ ਕਰੋ ਕੈਮਰਿਕ। ਉਹ ਬਾਜ਼ਾਰ 'ਚ 60 ਰੁਪਏ 70 ਰੁਪਏ ਮੀਟਰ ਮਿਲਦੀ ਆ।
ਹਾਂਜੀ ਜੀ,
ਆ ਚੱਕੋ ਬਾਬੇ ਦੀ ਹੱਟੀ ਤੇ 500 ਦੇ 3, 500 ਦੇ 3, ਕੱਪੜਾ ਮੀਟਰ ਨਾਪ ਕੇ 5 ਮੀਟਰ।
500 ਦੇ ਤਿੰਨ ਸੂਟ ਆ ਵੀ। ਉਹ ਤੇਰਾ ਭਲਾ, ਆ ਵੀ ਲੈ ਜਾਓ 500 ਦੇ ਤਿੰਨ ਸੂਟ।
ਚੱਕੋ ਕੈਮਰਿਕ ਦਾ ਸੂਟ, ਦੁਪੱਟਾ ਵੀ ਆ ਗਿਆ ਨਾ ਭਾਜੀ।
ਦੇਖੋ ਜੀ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ, ਸ਼ਨੀਵਾਰ ਐਤਵਾਰ, ਬਹੁਤ ਵੱਡੇ ਫਾਇਦੇ।
ਆ ਚੱਕੋ ਭਾਜੀ।
ਮੈਨੂੰ ਲੱਗਦਾ ਤੁਹਾਡਾ ਦਿਮਾਗ ਖਰਾਬ ਹੋ ਗਿਆ, ਤੁਸੀਂ ਬਸ ਹਿੱਲ ਗਏ ਹੋ। ਇੱਕ ਤਾਂ ਕੱਪੜਾ ਸਸਤਾ, ਦੂਜਾ ਕਹਿੰਦੇ ਹੋ ਨਹੀਂ ਵਿਕਿਆ ਵਾਪਸ ਦੇ ਜਾਓ।
ਉਹ ਵਾਪਸੀ ਤਾਂ ਆਇਆ ਵੀ ਕਿਸੇ ਭੈਣ ਭਰਾ ਨੇ ਕੰਮ ਸਟਾਰਟ ਕਰਨਾ, ਅਗਲੇ ਨੂੰ ਨੌਲੇਜ ਨਹੀਂ ਹੈਗੀ, ਅਗਲੇ ਕੋਲ ਕੱਪੜਾ ਨਹੀਂ ਵਿਕਦਾ, ਦੁਕਾਨਦਾਰ ਲਾਉਂਦਾ ਛਿੱਲ, ਜੇਬ 'ਚ ਪੈਸੇ ਪਾ ਕੇ ਕਹਿੰਦਾ ਸੀ ਚੱਲੇ ਪਹਾੜਾਂ ਨੂੰ, ਇੱਥੇ ਪਹਾੜਾਂ ਦਾ ਕੰਮ ਨਹੀਂ।
ਹਾਂਜੀ, ਨੇ ਬਾਬੇ ਨੇ ਕੱਲੇ ਨੇ ਠੇਕਾ ਲਿਆ ਪੰਜਾਬ ਦਾ, ਦੁਕਾਨਦਾਰ ਬਹੁਤ ਆ ਇੱਥੇ ਪੰਜਾਬ 'ਚ।
ਉਹ ਭਾਜੀ ਹੋਈ ਜਾਣ, ਬਾਬਾ ਨਹੀਂ ਬਣ ਸਕਦਾ ਕੋਈ। ਆਹ ਚੱਕੋ 500 ਦੇ 3।
ਆਹ ਲਓ ਵੀ, ਆ ਵੀ 500 ਦੇ ਤਿੰਨ, ਨਾ ਕਿਸੇ ਨੇ 100 ਦਾ ਸੂਟ ਦੇਣਾ, ਨਾ ਕਿਸੇ ਨੇ ਵਾਪਸੀ ਲੈਣੀ ਆ।
ਹਾਂਜੀ, ਆ ਲਓ ਚੱਕੋ 500 ਦੇ 3।
ਇਹ ਸਿਰਫ ਤੇ ਸਿਰਫ ਇੰਡੀਆ ਦਾ ਸਭ ਤੋਂ ਵੱਡਾ ਕਿੰਗ ਬਾਬੇ ਦੀ ਹੱਟੀ, ਜਿਹਦਾ ਦਿਮਾਗ ਹਿੱਲ ਗਿਆ ਆ, ਜਿਹੜਾ ਭੱਜਣ ਦੀ ਤਿਆਰੀ ਕੈਨੇਡਾ, ਕਹਿੰਦੇ ਵੀਜ਼ਾ ਲੱਗ ਗਿਆ ਦੁਕਾਨਦਾਰਾਂ ਦਾ ਕਹਿਣਾ, ਪਰ ਇੱਥੇ ਫਾਇਦੇ ਹੋਣੇ ਆ।
ਹਾਂ, ਜਾਣਾ ਕੈਨੇਡਾ, ਅਮਰੀਕਾ ਜਾਵਾਂਗੇ।
ਕੈਨੇਡਾ ਜਾ ਰਹੇ ਹੋ, ਕਿਹੜਾ ਵੀਜ਼ਾ ਲੱਗ ਗਿਆ ਆ?
ਉਹ ਮੈਂ ਕਿਹਾ ਲਾਗੇ ਗੋਲਡ ਵੀਜ਼ੇ, ਤੂੰ ਟੈਨਸ਼ਨ ਨਾ ਲਾ। ਦੇਖ ਤੂੰ ਸੂਟ ਦੇਖ, ਓਏ ਹੋਏ, ਆਹ ਦੇਖ ਦੁਪੱਟੇ, ਆ ਸੂਟ, ਆ ਧਮਾਕੇ, 200 ਰੁਪਏ ਦਾ ਸੂਟ।
ਉਹ ਦੇਖੋ, ਆ ਵੀ 200 ਰੁਪਏ ਦਾ, ਮੈਂ ਗਾਰੰਟੀ ਲੈਣਾ, ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ।
ਆ ਲਓ ਚੱਕੋ
ਦੇਖੋ, ਦੁਕਾਨਦਾਰਾਂ ਦੇ ਦਿਲ ਘਾਉ ਮਾਊ ਘਾਉ ਮਾਊ ਕਰਦੇ ਹੋਣੇ ਆ। ਬਹੁਤ ਦੁਕਾਨਦਾਰਾਂ ਨੂੰ ਝਟਕੇ ਵੀ ਲੱਗੀ ਜਾਂਦੇ, ਉਹ ਕਹਿੰਦੇ ਬਾਬਾ ਕਰੀ ਕੀ ਜਾਂਦਾ।
ਭਾਜੀ, ਕਰੀਏ ਜਾਂਦਾ ਜੀ, ਪਟਾਕੇ ਪਾਉਣੇ ਆ, ਭੈਣਾਂ ਭਰਾਵਾਂ ਦਾ ਫਾਇਦਾ ਕਰਾਉਣਾ।
ਉਹ
200 ਰੁਪਏ ਦਾ ਸੂਟ ਨਾ ਵਿਕਿਆ ਵਾਪਸ, ਨਾਲ ਦਿਮਾਗ ਤੇ ਬੋਝ ਨਹੀਂ ਪਾਉਣਾ।
ਦੇਖੋ, ਮਿੱਲਾਂ ਵਾਲੇ ਵੀ ਟੈਨਸ਼ਨਾਂ 'ਚ, ਫੈਕਟਰੀਆਂ ਵਾਲੇ ਵੀ ਟੈਨਸ਼ਨਾਂ 'ਚ, ਕਹਿੰਦੇ ਇੰਨੇ ਦਾ ਸਾਡੇ ਤੋਂ ਬਣਦਾ ਹੀ ਨਹੀਂ।
ਬਾਜ਼ਾਰ 'ਚ ਤੁਸੀਂ 400 450 ਦਾ ਲੈ ਲੈਣਾ, ਅਗਲੇ ਨੇ ਵਾਪਸੀ ਨਹੀਂ ਲੈਣੀ।
ਹਾਂਜੀ ਹਾਂਜੀ,
ਆ ਚਾਰਾਂ 'ਚੋਂ ਇੱਕ ਲੈ ਜਾਓ, ਤਾਂ ਵੀ 225 ਦਾ, ਚਾਰ ਲੈ ਗਏ ਤਾਂ ਵੀ 225 ਦੇ, ਦੋ ਵਿਕ ਗਏ ਦੋ ਵਾਪਸ, ਤਿੰਨ ਵਿਕ ਗਏ ਇੱਕ ਵਾਪਸ। ਉਹ ਯਾਰ ਚਾਰ ਨਾ ਵਿਕੇ ਤਾਂ ਵੀ ਵਾਪਸ।
ਤੁਸੀਂ ਹੋਲਸੇਲਰ ਹੋ, ਹੋਲਸੇਲ 'ਚ ਇਦਾਂ ਮਿਲਦਾ, ਇਦਾਂ ਸੈੱਟ ਬਾय ਸੈੱਟ।
ਆ ਚੱਕੋ।
ਉਹ ਕਹਿੰਦੇ
ਉਹ ਸੈੱਟ ਬਾਈ ਸੈੱਟ ਫਿਰ ਕਿਹੜਾ ਉਹਨਾਂ ਨੇ ਨਾਲ ਲੈ ਜਾਣਾ ਛਾਤੀ ਤੇ ਧਰ ਕੇ? ਗੱਲ ਨਹੀਂ ਸਮਝਿਆ?
ਨਹੀਂ ਨਹੀਂ, ਭਾਵੇਂ ਇਹਦੇ ਵਿੱਚੋਂ ਭਾਵੇਂ ਚੋਂ ਇੱਕ ਲੈ ਲਈਏ।
ਉਹਨਾਂ ਨੇ ਹੋਲਸੇਲ ਵਾਲੇ ਪੈਸੇ ਇਕੱਠੇ ਕਰਨੇ ਆ, ਆਪਾਂ ਲੋਕਾਂ ਦਾ ਫਾਇਦਾ ਕਰਨਾ। ਇੱਕ ਲੈ ਲਓ 225 ਦਾ
ਲਓ, ਆ ਵੀ ਇੱਕ ਹੋਰ ਫਾਇਦਾ, ਤੁਹਾਨੂੰ ਕੋਈ ਬੰਦਸ਼ ਨਹੀਂ, ਕੋਈ ਟੈਨਸ਼ਨ ਨਹੀਂ ਬਈ ਸੈੱਟ ਬਾय ਸੈੱਟ ਲੈ ਕੇ ਜਾਣਾ ਪੈਣਾ।
ਹੈ
ਇੱਥੋਂ ਭਾਵੇਂ ਇਹਦੇ ਵਿੱਚੋਂ ਇੱਕ ਕੱਢ ਲਓ, ਭਾਵੇਂ ਉਹ ਚੋਂ ਇੱਕ ਕੱਢ ਲਓ।
ਉਹ ਹੋਲਸੇਲ ਨਾਲ।
ਮੈਨੂੰ ਸਮਝ ਨਹੀਂ ਆਉਂਦੀ, ਬਾਜ਼ਾਰ ਸਾਰੇ ਵਿਹਲੇ ਆ, ਬਾਬੇ ਦੀ ਹੱਟੀ ਤੇ ਮੇਲੇ। ਬਾਬਾ ਕਹਿੰਦੇ ਤੀਜੇ ਦਿਨ ਗੱਡੀ ਬਦਲਦਾ, ਕਦੇ ਫੋਰਚੂਨਰ, ਕਦੇ ਥਾਰ, ਕਹਿੰਦੇ ਹੁਣ ਰੂਬੀਕੌਨ ਦੀ ਤਿਆਰੀ, ਕੋਈ ਕਹਿੰਦੇ ਡਿਫੈਂਡਰ ਬੁੱਕ ਕਰਾਤੀ।
ਆਏ ਸੱਚੀ, ਓਏ ਹੋਏ ਹੋਏ ਓਏ ਹੋਏ ਹੋਏ, ਕੀ ਬਾਤ ਹੈ।
ਇੱਕ ਇੱਕ ਤੁਸੀਂ ਰੁਪਈਏ ਵੀ ਦੋ ਦੋ ਕਮਾਉਣੇ ਸੂਟਾਂ 'ਚੋਂ, ਗੱਡੀਆਂ ਲੈ ਆਉਣੇ ਕਰੋੜਾਂ ਕਰੋੜਾਂ ਦੀਆਂ।
ਹਾਂ, ਉਹ ਬੈਂਕਾਂ ਦੀਆਂ ਮੇਰੀਆਂ ਨਹੀਂ ਹੈਗੀਆਂ। ਤੁਸੀਂ ਕੰਮ ਸਟਾਰਟ ਕਰਨਾ 20,000 ਨਾਲ, ਤੁਸੀਂ ਕਰਨਾ 50,000 ਨਾਲ, ਮੈਂ ਗਰੰਟੀ ਲੈ ਕੇ ਦਊਂ। ਤੁਸੀਂ ਸਿਰਫ ਪੈਸੇ ਕਮਾਉਣੇ ਆ, ਜਿਹੜਾ ਸੂਟ ਬਚ ਜੇ ਮੈਨੂੰ ਮੋੜ ਜੋ।
ਅੱਛਾ, ਕੋਈ ਫਾਇਦਾ ਫੂਦਾ ਕਰ ਦਿਓ, ਜੇ ਕੋਈ ਕਹਿ ਦੇਵੇ ਕਸਟਮਰ ਬਈ ਮੈਨੂੰ ਵੈਰਾਈਟੀ ਦਾ ਨਹੀਂ ਪਤਾ ਲੱਗਦਾ, ਵੈਰਾਈਟੀ ਬਣਾ ਦਿਓ, ਹੈਲਪ ਕਰ ਦੋਗੇ?
ਭਾਜੀ ਪੂਰੀ ਵੈਰਾਈਟੀ ਬਣਾ ਕੇ ਦਾਂਗੇ, ਪੂਰਾ ਗਾਈਡ ਕਰਾਂਗੇ। ਜੇ ਕੱਪੜਾ ਨਾ ਵਿਕਿਆ ਵਾਪਸ ਵੀ ਲਵਾਂਗੇ। ਆਹ ਸੂਟ ਤੁਸੀਂ ਹੱਸ ਕੇ 350 400 ਦਾ ਵੇਚੋ ਤੇ ਜੇ ਨਾ ਵਿਕੇ ਮੋੜ ਜਾਣਾ, ਇੱਥੇ ਬੋਝ ਨਹੀਂ ਪਾਉਣਾ। ਹਲੋ 700 800 ਰੁਪਏ ਦਾ ਸੂਟ, ਉਹ ਇੱਕ ਨਾਲ ਇੱਕ ਫ੍ਰੀ।
ਹਾਂਜੀ, ਉਹ ਬਾਬੇ ਨੂੰ ਪਾਣੀ ਪੂਣੀ ਪਿਲਾ ਦਿਓ ਭਰਾਵਾ, ਜਾਂ ਪਾਣੀ ਕੋਕ ਦੀ ਬੋਤਲ ਲਿਆਓ। ਇਹ ਨੁਕਸ ਪੈ ਗਿਆ ਕੋਈ ਨਾ ਕੋਈ, ਹੈਲ ਪੈ ਗਈ, ਹੈਲ ਤੁਹਾਡੇ।
ਆ ਲੋ ਇੱਕ ਨਾਲ ਇੱਕ ਫ੍ਰੀ। ਉਹ ਕੋਈ ਨਹੀਂ, ਹਿੱਲ ਪਈ ਆ ਰੇਟਾਂ ਦੀ ਪਾਣ ਲੱਗਾ। ਆ ਚੱਕ 700 ਦੇ ਦੋ, 350 ਦਾ ਸੂਟ, 350 ਦਾ ਸੂਟ।
ਮੇਰੀ ਗੱਲ ਸੁਣ ਲਓ, ਦੇਣੇ ਪੈਣੇ ਆ ਤੁਸੀਂ। ਉਧਰ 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 ਦੇਖੋ, ਦੁਨੀਆ ਦੇਖਦੀ ਆ, ਦੁਨੀਆ ਦੇਖਦੀ ਆ।
ਉਹ ਭਾਜੀ 350 ਦਾ ਸੂਟ ਆ ਲੋ, ਲੈ ਜਾਓ।
ਇਹ 1000 ਰੁਪਇਆ, 900, 800 ਏਦਾਂ ਰੇਟ ਆ ਬਾਜ਼ਾਰ 'ਚ।
350 ਦਾ ਸੂਟ ਦੇਤਾ ਤੇ ਆ ਲੋ ਇੱਕ ਨਾਲ ਇੱਕ ਫ੍ਰੀ। ਹੁਣ ਤੂੰ ਕਹਿਣਾ ਹਿੱਲ ਪੈ ਗਈ ਹੈ, ਕੋਈ ਗੱਲ ਨਹੀਂ, ਪੈਣ ਦੇ, ਗਰਮੀ ਪਹਿਲਾਂ ਹੀ ਬਹੁਤ ਆ।
ਹਾਂਜੀ,
425 ਦਾ ਸੂਟ 850 ਦੇ ਦੋ।
ਉਹ 2-2000 ਰੁਪਏ ਦੇ ਸੂਟ ਮਿਲਦੇ ਆ ਬਾਜ਼ਾਰ 'ਚ ਵੱਡੇ ਸ਼ੋਰੂਮਾਂ ਤੇ।
ਆਹ ਦੇਖੋ ਫਿਰ 425 ਚ ਕਰਤੇ ਬਾਬੇ ਦੀ ਹੱਟੀ ਨੇ।
ਲਓ ਆ ਦੇਖੋ, ਜਿਹੜਾ ਬਾਜ਼ਾਰ 'ਚ 2000 ਦਾ ਇੱਕ, ਬਾਬੇ ਦੀ ਹੱਟੀ ਤੋਂ ਲੈ ਜਾਓ 425 ਦਾ ਇੱਕ।
ਆ ਲੋ ਸਲਵਾਰ, ਆ ਲੈ ਜਾਓ, ਕੋਈ 800 ਹਜ਼ਾਰ ਦਾ ਨਹੀਂ, ਉਹ 1100 ਦੇ ਦੋ, 550 ਦਾ ਸੂਟ।
ਉਹ ਲੈ ਵੀ ਰੱਖੜੀ ਦਾ ਤਿਉਹਾਰ ਵੀ ਆ ਗਿਆ, ਆ ਲੈ ਜਾਓ ਰੱਖੜੀ ਦੇ ਵਧੀਆ ਵਧੀਆ ਸੂਟ, ਉਹ ਵੀ ਥੋੜੇ ਪੈਸਿਆਂ 'ਚ। ਉਹ ਬਾਜ਼ਾਰਾਂ 'ਚ ਹੋਣੀਆਂ ਲੁੱਟਾਂ, ਦੁਕਾਨਦਾਰਾਂ ਨੇ ਕਰਨੇ ਡਬਲ ਡਬਲ ਪੈਸੇ। ਬਾਬੇ ਦੇ ਪੈ ਗਏ ਨੁਕਸ, 2-2 ਰੁਪਏ, 5-5 ਰੁਪਏ ਦੇ ਮਾਰਜਨ ਤੇ। ਬਾਬਾ ਜੀ ਰੱਖੜੀ ਤੇ ਤਾਂ ਫਿਰ ਲੋਕਾਂ ਨੂੰ ਖੁਸ਼ੀਆਂ ਲਿਆਤੀਆਂ ਘਰ ਤੁਸੀਂ,
ਭਾਜੀ ਇੱਕ ਨਾਲ ਇੱਕ ਫ੍ਰੀ ਪੂਰੀ ਦੁਕਾਨ, ਜਿਹੜਾ ਮਰਜੀ।
ਜਿਹੜਾ ਮਰਜ਼ੀ ਹੱਥ ਲੱਗ ਚੱਕ ਲਓ।
ਮੈਂ ਕਿਹਾ 10,000 ਵਾਲਾ ਲਓ, ਨਾਲ ਇੱਕ 10,000 ਵਾਲਾ ਫ੍ਰੀ,
ਅੱਛਾ, 10,000 ਦੇ ਸੂਟ ਨਾਲ 10,000 ਦਾ ਸੂਟ ਫ੍ਰੀ।
5000 ਵਾਲਾ 5000 ਵਾਲਾ ਫ੍ਰੀ। ਸਟਾਂਪ ਪੇਪਰ ਤੇ ਲਿਖ ਕੇ ਗੱਲਾਂ ਨਹੀਂ ਕਰਦੇ।
ਨਹੀਂ, ਤੁਸੀਂ ਲੋਕਾਂ ਨੂੰ ਕੰਮ ਕਰ ਨਹੀਂ ਦੇਣਾ ਪੰਜਾਬ 'ਚ ਹੋਰ ਕਿਸੇ ਨੂੰ।
ਆਹ ਦੇਖੋ ਭਾਜੀ ਪੀਸ ਤੇ ਆਹ ਲੋ ਇਹਦੀ ਫੋਟੋ ਪਹਿਲਾਂ ਦੇਖੋ। ਆਹ ਦੇਖੋ ਪੀਸ ਤੇ ਫੋਟੋ, ਆਹ ਲੋ ਦੁਪੱਟਾ ਨਾਲ।
ਹਾਂਜੀ
ਸੂਟ ਕਿੰਨੇ ਚਾਹੀਦੇ ਆ? 10 20 25 50 75 ਚੱਕੋ।
ਹਾਂਜੀ,
ਉਹ ਨਾ ਵਿਕੇ ਵਾਪਸੀ ਕਰ ਜਾਣਾ ਭਾਜੀ। ਇਹ 11 1200 ਨੂੰ ਸੂਟ ਵਿਕਦਾ, ਚੱਕੋ 500 ਰੁਪਏ, 500 ਚ ਆਹ ਰੱਖੋ।
ਇਹ ਵੀ 500 ਚ ਹੀ। ਉਹ ਚੱਕੋ, ਜਿਹੜੇ ਬਾਜ਼ਾਰ 'ਚ ਮਿਲਦਾ 2000 ਦਾ ਇੱਕ ਸੂਟ, ਬਾਬੇ ਦੀ ਹੱਟੀ ਤੇ ਲੈ ਜਾਓ 2000 ਦੇ ਚਾਰ।
ਆਹ ਦੇਖੋ ਫੋਟੋ, ਹੁਣ ਪਿੰਡਾਂ ਦੀਆਂ ਆਮ ਕੁੜੀਆਂ ਮਿੰਦੀਆਂ ਛਿੰਦੀਆਂ ਵੀ ਸਵੀਨਾ ਸੈਂਡੀਆਂ ਟੈਂਡੀਆਂ ਮੈਂਡੀਆਂ ਬਣਾਉਣੀਆਂ, ਕਿਉਂਕਿ ਕੱਪੜਾ ਦੇਖੋ ਕਿੰਨਾ ਵਧੀਆ, ਕਿੰਨਾ ਸਸਤਾ, ਘਰ ਘਰ ਟੌਰ ਕਰ ਦਿਆਂਗੇ।
ਕੱਪੜਾ ਵੇਚੋ, ਜਿੱਥੇ ਨੁਕਸ ਪੈ ਜੇ ਕੱਪੜੇ 'ਚ ਨਾ ਵਿਕੇ ਮੋੜ ਜੋ, ਨਵਾਂ ਲੈ ਜਾਓ, ਟੈਨਸ਼ਨ ਨਹੀਂ ਲੈਣੀ, ਘਾਟਾ ਨਹੀਂ।
ਕੋਈ ਭੈਣ ਭਰਾ ਕੋਈ ਦਿੱਲੀ ਬੈਠਾ, ਕੋਈ ਬੰਬੇ, ਕੋਈ ਜੰਮੂ, ਹਿਮਾਚਲ, ਕਿਸੇ ਨੇ 50,000 ਦਾ ਕੱਪੜਾ, ਕਿਸੇ ਲੱਖ ਦਾ, ਕੋਈ ਸਿਸਟਮ ਹੈਗਾ ਆਨਲਾਈਨ?
ਆ ਚੱਕੋ। ਉਹ ਜਿਹੜੇ ਭੈਣ ਭਰਾ 50,000 ਲੱਖ ਦਾ ਆਨਲਾਈਨ ਕੱਪੜਾ ਲੈਣਾ ਚਾਹੁੰਦੇ ਹੋ, ਆਨਲਾਈਨ ਲਓ। ਮੈਂ ਤਾਂ ਕਹਿੰਦਾ ਵਿਜ਼ਿਟ ਕਰੋ। ਆਨਲਾਈਨ ਤੇ ਅਸੀਂ ਪੂਰੀ ਦੁਕਾਨ ਤਾਂ ਖੋਲ ਕੇ ਨਹੀਂ ਦਿਖਾ ਸਕਦੇ, ਇੱਥੇ ਚਾਰ ਭੈਣ ਭਰਾ ਕੇ ਪੂਰੀ ਦੁਕਾਨ ਲਾ ਦਾਂਗੇ ਥੱਲੇ, ਜਿੰਨਾ ਮਰਜ਼ੀ ਲੈ ਜਾਓ, ਜਿਹੜਾ ਨਾ ਵਿਕੇ ਮੋੜ ਜਾਓ।
ਹਾਂਜੀ ਹਾਂਜੀ।
ਆਹ ਪੀਸ ਦੇਖੋ ਤੁਸੀਂ,
ਆਹ ਦੇਖੋ ਗਲੇ ਦੇ ਕੰਮ ਦੇਖੋ, ਐ ਦੇਖੋ ਲੁੱਕ ਦੇਖੋ ਕਿੰਨੀ ਸੋਹਣੀ ਆ। ਬਾਜ਼ਾਰ ਦਾ ਰੇਟ 3500 ਰੁਪਈਆ, ਇੱਥੇ ਪਤਾ ਕਰ ਲੈਂਦੇ ਕੀ ਆ।
ਆਹ ਲੋ ਭਾਜੀ ਪਿਓਰ ਡਿਜੀਟਲ ਹੈ ਜੀ, ਆਹ ਡਿਜੀਟਲ ਦੁਪੱਟੇ, ਆਹ ਲੋ ਰੰਗ, ਕਢਾਈ ਦੇਖੋ, 800 ਰੁਪਏ ਦਾ ਸੂਟ ਭਾਜੀ।
ਹਾਂਜੀ ਹਾਂਜੀ ਹਾਂਜੀ। ਉਹ ਤੁਸੀਂ ਕਿਤੇ ਭੱਜਣ ਦੀ ਤਿਆਰੀ ਤੇ ਨਹੀਂ ਕਰਦੇ? ਕਰੀ ਕੀ ਜਾਂਦੇ ਤੁਸੀਂ?
ਉਹ ਵੀਜ਼ਾ ਲੱਗ ਗਿਆ, ਹੁਣ ਚਲੇ ਜਾਣਾ।
ਆ 3500 ਵਾਲੇ ਸੂਟ ਵੀ 800-800 ਚ ਕਰਤੇ।
ਬਿਲਕੁਲ ਵੀਜ਼ਾ ਲੱਗ ਗਿਆ ਹੁਣ। ਜਿਹੜੀ ਤੂੰ ਕਹਿਣਾ ਗੱਡੀ ਕਿਹੜੀ ਜੀ ਵੈਗਨ, ਉਹ ਬਾਹਰ ਜਾ ਕੇ ਲਾਂਗੇ, ਇੱਥੇ ਥੋੜੀ ਚੱਲਣੀ ਸੜਕਾਂ ਤੇ।
ਹਾਂਜੀ, ਹੁਣ ਤੁਸੀਂ ਕਹਣਾ ਆ ਵੀ 800 ਚ ਲੈ ਜਾਓ।
ਇਹ ਵੀ 800 ਹੀ ਕਰਤਾ ਜੀ।
ਮਜ਼ਾਕ ਆ ਯਾਰ ਕੋਈ ਇਹ।
ਉਹ ਮੈਂ ਕਿਹਾ ਭਾਜੀ ਆ ਜਾਓ, ਬਸ ਚਲਾ ਗਿਆ ਹੋਰ ਧਮਾਕਾ। 800 ਰੁਪਏ ਦਾ ਸੂਟ ਤੁਹਾਡੇ ਹੱਥ 'ਚ। ਆਹ ਲੋ ਫਿਰ, ਜਿਹੜੇ ਤੁਸੀਂ 1800 2000 'ਚ ਸੂਟ ਲੈਣੇ ਆ ਨਾ, ਆਹ ਲੋ ਭੈਣਾਂ ਭਰਾਵਾਂ ਦੇ ਲਈ ਓਰੀਜਨਲ ਪਿਓਰ ਕੈਮਰਿਕ ਰਾਮਟੈਕਸ ਦੇ ਪ੍ਰਿੰਟ। ਆਹ ਦੇਖੋ, ਆਹ ਕਢਾਈ ਦੇਖੋ ਘੇਰੇ ਦੇ, ਉਹ ਲੈਸ ਵਰਕ ਨਾਲ, ਉਹ ਦੁਪੱਟੇ ਨਾਲ ਟਾਈ ਐਂਡ ਟਾਈ।
ਹਾਂਜੀ ਹਾਂਜੀ।
ਭਾਜੀ 1300 ਦੇ ਦੋ, ਇੱਕ ਪਾ ਤੇ ਇੱਕ ਧੋ।
ਉਹ ਤੁਹਾਡਾ ਭਲਾ। ਲੈ
ਭਾਜੀ 1200 ਦੇ ਦੋ,
600 ਰੁਪਏ ਦਾ ਸੂਟ।
600 ਰੁਪਏ ਦਾ ਸੂਟ।
ਨਹੀਂ, ਇਹ ਮੈਂ ਤਾਂ ਕਿਹਾ 2500 ਦਾ ਸੂਟ ਹੋਣਾ, ਤੁਸੀਂ 1700 ਕਹੀ ਜਾਂਦੇ ਹੋ।
ਉਹੀ ਤਾਂ ਗੱਲ ਹੈ, ਉਹ ਸੂਟ ਦਾ 800 ਦਾ, ਇਹੀ ਤਾਂ ਸਮਝਾ ਰਹੇ ਆ।
ਇਹ ਵੀ 800 ਦਾ ਹੀ ਆ।
ਇਹ ਵੀ 800 ਦਾ ਹੀ ਹੈ,
ਗਲੇ ਦੇ ਕਿੰਨਾ ਕੰਮ, ਆਹ ਦੇਖੋ ਬਾਜੂ ਵਰਕ, ਆਹ ਫਰੰਟ ਸਾਰਾ ਹੀ ਪੂਰਾ ਟੌਰ ਕਢਾਈ, ਉਹ ਪਹੁੰਚਿਆਂ ਦੇ ਵੀ ਕੰਮ। ਬਾਬਾ ਇਹ ਵੀ 500।
ਇਹ ਵੀ 500, ਆ ਵੀ 500।
ਲੈ ਆਹ ਦੇਖੋ ਭਰਾਵਾ, ਤਾਂ ਤੋਬਾ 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 ਹੋਈ ਪਈ ਆ।
ਆਹ ਦੇਖੋ 500। ਆਹ ਦੇਖ ਦੁਪੱਟਾ ਨਾਲ ਬਾਜੂ ਵਰਕ ਕੱਢੇ ਹੋਏ, ਸਲਵਾਰ ਦੇ ਪੌਂਚੇ ਕੱਢੇ ਹੋਏ। ਉਹ ਭਾਜੀ 5-500 ਨੂੰ ਕਰਤੇ ਆ, 4 ਦਿਨ ਸੇਲ ਆ।
ਹੂੰ
ਹੁਣ 100 ਰੁਪਏ ਦਾ ਸੂਟ ਤੁਸੀਂ ਕਹੋ ਜੀ ਚੌਥੇ ਦਿਨ ਮਿਲ ਜੂਗਾ, ਤੀਜੇ ਦਿਨ ਮਿਲ ਜੂਗਾ, ਉਹਦੀ ਕੋਈ ਗਰੰਟੀ ਨਹੀਂ।
ਹੂੰ
ਵੀਡੀਓ ਅੱਜ ਪੈਣ ਡਈ ਹੈ, ਸ਼ਨੀ ਦੇ ਐਤਵਾਰ ਨੂੰ ਆ ਜਾਓ, ਠੀਕ ਹੈ ਨਾ।
ਹੂੰ
ਆਹ ਦੇਖੋ ਭਾਜੀ ਸਟਾਕ, ਇੱਕ ਇੱਕ ਨਾਲ ਦਾ 200 200 ਸੂਟ।
ਹਾਂਜੀ।
ਆਹ ਦੇਖੋ ਢੇਰੀਆਂ ਲੱਗੀਆਂ ਹੋਈਆਂ, ਇੱਥੇ ਗੱਲ ਖਤਮ ਨਹੀਂ ਹੁੰਦੀ।
ਹੂੰ
ਇੱਧਰ ਧਾਂਕਾਂ ਲੱਗੀਆਂ ਹੋਈਆਂ, ਮੈਂ ਕਿਹਾ ਪੌੜੀਆਂ ਵੀ ਭਰੀਆਂ ਹੋਈਆਂ, ਧਾਂਕਾਂ ਲੱਗੀਆਂ ਹੋਈਆਂ।
ਪੌੜੀਆਂ ਹੀ ਭਰਤੀਆਂ। ਉਹ ਯਾਰ
ਆਹ ਚੀਜ਼ਾਂ ਦੇਖੋ, ਇੱਕ ਨਾਲ ਇੱਕ ਭਾਜੀ, ਇੱਕ ਨਾਲ ਇੱਕ ਫ੍ਰੀ।
ਪੌੜੀਆਂ ਭਰਤੀਆਂ, ਲੋਕੀਆਂ ਭਰਤੀਆਂ, ਕਮਰੇ ਭਰਤੇ, ਟਰੱਕਾਂ ਦੇ ਟਰੱਕ।
ਆਜੋ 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 ਆਜੋ, ਨੇੜੇ ਆਜੋ।
ਹੋਰ ਵੀ ਹੈਗਾ ਕੁਛ?
ਮੈਂ ਕਿਹਾ ਭਾਜੀ ਬਜਾਜੀ ਕਿੰਨੀ ਚਾਹੀਦੀ ਆ?
ਗੱਲ ਕੀ ਏ?
ਮੈਂ ਕਿਹਾ ਗੱਲ ਇਹ ਆ ਵੀ ਇਹ 100 ਰੁਪਏ ਦਾ ਸੂਟ ਹੈ।
ਹਾਂ
ਆ ਦੇਖੋ ਲੰਪਾਂ ਦੇ ਲੰਪ ਆਉਂਦੇ ਆ 100 ਰੁਪਏ।
ਹਾਂਜੀ।
ਆ ਢੇਰਾਂ ਢੇਰ ਦੇਖੋ, ਬਜਾਜੀ ਦੇਖੋ, ਆਹ ਦੇਖੋ,
ਬਾਬਾ ਇਹਦਾ ਤੁਸੀਂ ਰੇਲ ਗੱਡੀ ਜਿੱਦਾਂ ਲੁੱਟ ਕੇ ਲਿਆਂਦੀ ਹੁੰਦੀ ਕਿਤੇ, ਐਦਾਂ ਰੇਟ ਪਾਈ ਜਾਂਦੇ ਹੋ।
ਆਹ ਦੇਖੋ ਭਾਜੀ, ਜਿਹੜਾ ਬਾਜ਼ਾਰੋਂ ਤੁਸੀਂ 8-8 ਹਜ਼ਾਰ ਦਾ ਸੂਟ ਇੱਕ ਲੈਣੇ ਹੋਣਾ, ਆਹ ਚੱਕੋ ਬਾਬੇ ਦੀ ਹੱਟੀ ਤੇ ਭਾਜੀ ਵਿਆਹ ਸ਼ਾਦੀਆਂ ਵਾਲੇ ਫੈਂਸੀ ਸੂਟ ਪੂਰੇ ਲੱਦੇ ਹੋਏ ਸੂਟ ਆ ਲਓ ਭਾਜੀ 7000 ਦੇ ਦੋ ਲੈ ਜਾਓ।
ਹਾਂਜੀ ਹਾਂਜੀ।
ਆਹ ਦੇਖੋ ਕੱਪੜਾ ਇੱਕ ਤੋਂ ਇੱਕ, ਢੇਰਾਂ ਦੇ ਢੇਰ ਭਾਜੀ, ਇੱਕ ਇੱਕ ਨਾਲ ਦਾ 100 100।
ਕੋਈ ਦੋ ਚਾਰ ਨਹੀਂ, ਕਿੱਧਰ ਨਿਗਾਹ ਮਾਰਨੀ ਹੈ ਦੱਸੋ।
ਇੱਥੇ
ਆਹ ਦੇਖੋ, ਇੱਧਰ ਦੇਖੋ, ਆਹ ਸੂਟ ਕਿੰਨੇ ਚਾਹੀਦੇ ਇੱਕ ਨਾਲ ਦੇ?
ਦੇਖੋ, ਇਹਨੂੰ ਕਹਿੰਦੇ ਹੋਲਸੇਲ ਦਾ ਕੰਮ, ਬਾਕੀ ਬਾਜ਼ਾਰਾਂ ਦਾ ਸਿਰਫ ਇੱਕ ਇੱਕ ਸੈੱਟ ਰੱਖ ਕੇ।
ਆਹ ਦੇਖੋ, ਚਾਰ ਸੂਟ ਪਾ ਕੇ ਥੋੜੀ ਵੀਡੀਓ ਪਾ ਦੇਣੀ ਹੈ ਵੀ ਲੋਕਾਂ ਨੂੰ ਕਹਿਤਾ।
ਹਾਂਜੀ
ਲੋ ਜੀ, ਆਹ ਦੇਖੋ ਭਾਜੀ, ਕਿੰਨੇ ਚਾਹੀਦੇ ਆ? ਆ 35 3500 ਨੂੰ ਕਰੇਬ ਦੇ ਸੂਟ ਨੇ। ਆ ਬਾਬੇ ਦੇ ਹੱਟੀ ਤੇ ਆ ਜਾਓ, 1500 ਨੂੰ ਲੈ ਜਾਓ।
ਹਾਂਜੀ।
ਆਹ ਦੇਖੋ ਚੀਜ਼ਾਂ ਦੇ ਢੇਰ, ਬਜਾਜੀ ਦੇਖੋ। ਕੋਈ ਦੋ ਚਾਰ ਸੂਟ ਲੈ ਕੇ ਪਿੰਡ 'ਚ ਨਹੀਂ ਬੈਠੇ। ਅੱਲਾ ਦੀ ਰਹਿਮਤ ਆ, ਭੈਣਾਂ ਭਰਾਵਾਂ ਦੀ ਸਪੋਰਟ ਆ। ਇੱਕ ਇੱਕ ਨਾਲ ਦਾ 100 100 200 200 ਪੀਸ ਹੈ।
ਤੁਸੀਂ ਵੀ ਸਿਆਣੇ ਬਣੋ, ਸ਼ਨੀਵਾਰ ਨੂੰ ਸਵੇਰੇ ਸਵੇਰੇ ਬਾਬੇ ਦੀ ਹੱਟੀ ਤੇ ਆ ਜਾਓ, ਇੱਥੇ ਤੁਹਾਡੇ ਫਾਇਦੇ ਕਰ ਦੇਣੇ ਆ। ਇਧਰੋਂ ਕੈਮਰਾ ਮਾਰ ਕੇ ਦਿਖਾ ਦਿਓ, ਇੱਧਰ ਘੁਮਾ ਦਿਓ ਸਾਰੇ ਪਾਸੇ।
ਇੱਕ ਨਾਲ ਇੱਕ ਫ੍ਰੀ ਭਾਜੀ। ਆ ਲੋ ਫੜੋ, ਆਹ ਦੇਖੋ 15 1500 ਦੇ ਸੂਟ। ਆਹ ਚੱਕੋ 4-400 ਰੁਪਏ, 400 ਰੁਪਏ ਦਾ ਸੂਟ ਭਾਜੀ, 400 ਰੁਪਏ ਚੈਲੰਜ ਹੈ।
400 ਰੁਪਏ ਦਾ ਸੂਟ ਆ, 1500 ਦਾ ਸੂਟ
ਮਾਲ ਦੱਸੋ ਕਿੰਨਾ ਚਾਹੀਦਾ?
ਆ ਦੇਖੋ, ਤੇਰਾ ਭਲਾ ਹੋਵੇ ਉਹ
ਉਹ ਦੇਖੋ ਭਾਜੀ ਧਾਂਗਾ, ਇੱਕ ਇੱਕ ਨਾਲ ਦਾ 2-2 ਹਜ਼ਾਰ ਸੂਟ ਪਿਆ ਹੋਲਸੇਲ ਦੀ ਦੁਕਾਨ ਤੇ। ਰਿਟੇਲ ਥੋੜੀ ਕਰਦੇ ਆਪਾਂ। ਆਹ ਦੇਖੋ 1000 ਦੇ ਚਾਰ ਭਾਜੀ। ਆਹ ਚੱਕੋ 1000 ਦੇ ਚਾਰ। ਆਹ ਲੋ 1000 ਦੇ ਚਾਰ।
ਹਯਾ ਉਹ
ਕੈਮਰਿਕ ਸੂਟ ਦੁਪੱਟਾ 1000 ਦੇ ਚਾਰ ਭਾਜੀ, 1000 ਦੇ ਚਾਰ ਲੋ, ਨਾ ਵਿਕੇ ਮੋੜ ਜੋ, ਟੈਨਸ਼ਨ ਨਹੀਂ ਲੈਣੀ।
ਆ, ਇੰਨੇ ਸੂਟ ਸਿਰਫ 1000 ਰੁਪਏ ਚ।
ਵਿਆਹ ਸ਼ਾਦੀ ਲਈ ਜਿੰਨਾ ਮਰਜ਼ੀ ਕਪੜਾ ਲੋ, ਇੱਕ ਤੋਂ ਇੱਕ ਸੂਟ ਆ। ਲੋ ਭਾਜੀ, ਪਹਿਲਾ ਸੂਟ ਦਾ ਧਮਾਕਾ। ਆਹ ਦੇਖੋ ਸੂਟ ਭਾਜੀ। ਭਾਜੀ ਬਾਜ਼ਾਰੋਂ 6000 ਦਾ, ਬਾਬੇ ਰੇਟ ਤੇ 5000 ਦਾ, ਇੱਕ ਨਾਲ ਇੱਕ ਫ੍ਰੀ।
ਹਾਂਜੀ ਹਾਂਜੀ, ਮਤਲਬ 2500 ਦਾ।
ਆਹ ਚੱਕੋ ਭਾਜੀ, ਪੂਰਾ ਪੰਜਾਬ ਘੁੰਮ ਲੈਣਾ।
ਆ ਲਓ, ਜਿਹੜਾ ਬਾਜ਼ਾਰ ਦੇ ਵਿੱਚ 6000 ਰੁਪਏ ਦਾ ਸੂਟ, ਬਾਬੇ ਦੀ ਹੱਟੀ ਤੋਂ ਲੈ ਜਾਓ 2500 ਦਾ ਸੂਟ। ਹੁਣ ਦੇਖੋ ਭਾਰੇ ਭਾਰੇ ਸੂਟ ਆ ਇੱਥੇ, ਇੱਕ ਦੋ ਨਹੀਂ, ਬਹੁਤ ਸਾਰੇ ਕੱਪੜੇ ਹੈਗੇ ਇਦਾਂ ਦੇ।
ਆਹ ਲੋ ਜੀ, ਆਹ ਲੋ ਸੋਨਾ ਚਾਂਦੀ ਓਰੀਜਨਲ ਸਿਲਕ ਦਾ ਸੂਟ, ਪਾਕਿਸਤਾਨੀ ਦੁਪੱਟਾ ਨਾਲ। ਭਾਜੀ ਬਾਜ਼ਾਰ 'ਚ ਇਹੀ ਸੂਟ ਤੁਹਾਨੂੰ 2000 ਦਾ ਮਿਲਣਾ, ਅਸੀਂ 1800 ਦੇ ਦੋ ਦਾਂਗੇ।
ਹਾਂਜੀ, 900 ਰੁਪਏ ਦਾ।
ਆਹ ਲੋ ਚੱਕੋ, ਕਿੰਨੇ ਚਾਹੀਦੇ ਆ?
ਆ ਲਓ, ਆ ਜਾਓ, ਬਾਰ-ਬਾਰ ਕਹਿ ਰਿਹਾ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ।
ਵੱਡੇ ਤੋਂ ਵੱਡਾ ਫਾਇਦਾ, ਵੱਡੇ ਤੋਂ ਵੱਡਾ ਧਮਾਕਾ। ਜ਼ਿਲ੍ਹਾ Jalandhar, Jamsher khas, ਬਾਬੇ ਦੀ ਹੱਟੀ ਤੁਹਾਡੀ ਆਪਣੀ ਹੱਟੀ ਹੈ। ਫਾਇਦਾ ਤੁਸੀਂ ਬਾਬੇ ਹੱਟੀ ਦਾ ਕਰਨਾ, ਬਾਬੇ ਹੱਟੀ ਨੇ ਤੁਹਾਡਾ ਕਰਨਾ, ਠੀਕ ਹੈ ਜੀ? ਕਿਉਂਕਿ ਇੱਕ ਦੂਜੇ ਨਾਲ ਹੀ ਬੰਦਾ ਜੁੜਿਆ ਤਾਂ ਹੀ ਫਾਇਦਾ ਲੈ ਰਿਹਾ, ਠੀਕ ਹੈ ਜੀ? ਆਜੋ ਫਿਰ ਜ਼ਿਲ੍ਹਾ Jalandhar, Jamsher khas, ਬਾਬੇ ਦੀ ਹੱਟੀ ਤੇ। ਸਤਿ ਸ੍ਰੀ ਅਕਾਲ ਜੀ।
ਨਾ Jalandhar ਜਾਣਾ ਬਈ, ਨਾ ਲੁਧਿਆਣੇ ਜਾਣਾ, ਨਾ ਅੰਮ੍ਰਿਤਸਰ ਜਾਣਾ, ਨਾ ਹੋਰ ਪਾਸੇ ਜਾਣਾ, ਬਾਬੇ ਦੀ ਹੱਟੀ ਆ ਜਾਓ। ਵੱਡੇ ਫਾਇਦੇ, 100 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 250 ਰੁਪਏ ਦਾ ਸੂਟ। ਮੈਂ ਕਿਹਾ ਚੀਕਾਂ ਕਢਾ ਦਿਆਂਗੇ ਸਿੰਗ ਫਸਾ ਕੇ ਤਾਂ ਦੇਖੋ। ਆ ਨੰਬਰ ਸਕਰੀਨ ਤੇ ਫੋਨ ਕਰ ਲਿਓ ਜੇ ਕੋਈ ਲੋੜ ਲੂੜ ਪਈ ਕੋਈ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jamsher khas.